ਆਹੋ, ਚਲੇ ਜਾਈਏ ਬਾਹਰ, ਹੋਰ ਪਟਾਕਾ ਪੈ ਜਾਏਗਾ, ਹੋਰ ਨਛੱਤਰ ਗਿੱਲ ਲੱਗਾ ਹੋਵੇ। ਯਾਰਾਂ ਬਿਨ ਕੀ ਜੀਣਾ ਜੱਗ। ਹੁਣ ਸਾਲਾ ਕੋਈ ਭਾਵੇਂ ਪੁੱਛਦਾ ਵੀ ਨਹੀਂ ਹੈਗਾ, ਫੇਰ ਪਤਾ ਕੀ ਲਾਉਂਦੇ ਹੁੰਦੇ? ਤੂੰ ਹੁਕਮ ਤਾਂ ਕਰਦਾ ਵੇ, ਅਸੀਂ ਦਿੰਦੇ ਜਾਨ ਯਾਰਾ, ਪਰ ਤੈਨੂੰ ਜ਼ਿੰਦਗੀ 'ਚ ਉਸ ਕੇ ਸਾਲੇ ਨੇ ਕਹਿੰਦੇ ਕਿ ਹਾਂ ਵੀ ਤੈਨੂੰ ਕੋਈ ਲੋੜ ਆ ਜਾਂ ਕੁਛ ਹੈਗਾ, ਕੋਈ ਚੀਜ਼ ਚਾਹੀਦੀ ਦੱਸ ਦੇ, ਉਦੋਂ ਜ਼ਰੂਰ ਲਾਉਣਗੇ ਸਟੇਟਸ ਭੈਣ। ਇਹ ਮੈਨੂੰ ਬਹੁਤ ਫੁਕਰੇ ਜਿਹੇ ਲੱਗਦੇ ਕਈ ਲੋਕ ਜਿਹਦੇ ਤੇ ਸਟੇਟਸ ਨਹੀਂ ਲਾਉਂਦੇ। ਕੱਲ੍ਹ ਮੈਂ ਦੇਖਿਆ ਇੱਕ ਮੁੰਡੇ ਨੇ ਪਾਇਆ, ਜਿਗਰੀ ਯਾਰ ਛੱਡ ਗਿਆ ਸਾਲਾ, ਧੋਖਾ ਦੇ ਗਿਆ। 6 ਘੰਟਿਆਂ ਬਾਅਦ ਅਗਲਾ ਸਟੇਟਸ ਸੀਗਾ, ਇਹ ਕਿਹੜਾ ਗਾਣਾ ਹੈ? ਮਾਹੌਲ ਪੂਰਾ ਬੇਬੀ, ਹਾਏ ਬੇਬੀ। ਇਹਨਾਂ ਦੇ ਵੀ ਹੁਣ ਮੈਂ ਦੇਖਿਆ ਹਾਰਮੋਨਸ ਪਾਉਣੇ ਲੰਬੇ ਟਾਈਮ ਨਹੀਂ ਕੱਢਦੇ ਹੈਗੇ। ਜਿੱਦਾਂ ਆਪਾਂ ਰੀਲਸ ਤਾਂ ਉਹਨੂੰ ਸਕਰੋਲ ਕਰਦੇ ਆ ਨਾ, ਇੱਕ ਹਾਸੇ ਵਾਲੇ ਆ ਗਈ, ਮੂਡ ਫਨੀ ਹੋ ਜਾਂਦਾ, ਸੈਡ Song ਆ ਗਈ ਜਾਂ ਉਹ ਹੋ ਜਾਂਦਾ। ਹੁਣ ਲੋਕਾਂ ਦੇ ਰਿਸ਼ਤੇ ਨਾਲ ਤੇ ਇਮੋਸ਼ਨ ਵੀ ਇੱਦਾਂ ਹੀ ਰਹਿ ਗਏ ਆ। ਇੱਕ ਮਰਨ ਦਾ RIP ਲਿਖ ਕੇ ਪਾ ਦੇਣਗੇ ਸਟੇਟਸ, 3 ਘੰਟਿਆਂ ਬਾਅਦ ਮੈਂ ਮਾਹੌਲ ਪੂਰਾ ਬੇਬੀ। ਸਾਲਾ ਜਦੋਂ ਕਿਸੇ ਦੇ ਡੈਥ ਦਾ ਪਾਇਆ ਹੁੰਦਾ, 24 ਘੰਟੇ ਕੱਢ ਲਿਆ ਕਰੋ। ਓ ਗੋਡ, ਢਾਹ ਤੇ ਸੀ, ਦੇਖੋ ਕਿੱਦਾਂ ਖਲਾਰਾ ਪੈ ਗਿਆ ਸਾਰਾ। ਓ ਮਾਈ ਗੋਡ, ਇੱਥੇ ਢਹਿ ਜਾਣਾ, ਕਿਉਂਕਿ ਤੁਹਾਨੂੰ ਚੱਲ ਦਿਖਾ ਵੀ ਦਿੰਦਾ ਪਹਿਲਾਂ, ਲੋਕੀ ਤੇ ਨਹੀਂ ਦਿਖਾਉਂਦੇ। ਇੱਥੇ ਉਹ ਢਹਿ ਜਾਣਾ ਤੇ ਇੱਥੇ ਇੱਦਾਂ ਬਰਾਬਰ ਆ ਜਾਊਗਾ ਸਾਡਾ, ਆਪਣੇ ਭਰਾਵਾਂ ਦੋਨਾਂ ਦਾ ਸੇਮ ਸੇਮ ਹੋ ਜਾਊਗਾ। ਚਲੋ ਕਰਾ ਲਵਾਂ ਕੰਮ, ਨਾਲ ਫਿਰ ਕਰਦੇ ਆਂ ਵਲੋਗ। ਅੱਜ ਬਾਹਰ ਹੀ ਨਾ ਸੋਈਏ ਅੰਮੀ ਹੈਂ? ਇਹ ਨਹੀਂ ਰਹਿੰਦੀ ਏਸੀ ਬਿਨਾਂ ਜੱਟੀ।
ਨਾਲ ਕੀ ਜਾਣਾ?
ਹੈਂ?
ਨਾਲ ਕੀ ਜਾਣਾ? ਕੁਛ ਨਹੀਂ ਜਾਣਾ। ਇੱਕ ਜ਼ਿੰਦਗੀ ਨੂੰ ਸਕੂਨ ਜਿਹਾ ਤਾਂ ਲੈ ਜਾਣਾ।
ਲੋਕੀ ਦੇ ਲੈ ਐਡੇ ਐਡੇ ਮਕਾਨ ਪਾ ਕੇ ਵੀ ਏਸੀ ਪੱਖੇ ਲਾ ਕੇ ਸੌਂਦੇ ਆ।
ਮੇਰਾ ਉੱਪਰਲਾ ਵੀ ਪੜ।
ਭਰਾ ਕਈ ਝੱਲ ਲੈਂਦੇ ਗਰਮੀ, ਅਸੀਂ ਨਹੀਂ ਝੱਲ ਸਕਦੇ। ਫੋਟੋ ਦੇਖੋ ਭੈਣ ਭਰਾ ਦੀ ਮੇਰੀ ਛੋਟੇ ਛੋਟੇ। ਵੜ ਵਿੱਚ ਇਹਦੇ ਮੈਨੂੰ ਬੰਦ ਕਰ, ਇਹਦੇ ਲੱਤਾਂ ਵੀ ਬੰਦ ਕਰ ਲੈ। ਦੱਸ ਨਹੀਂ ਜਦੋਂ ਖੋਲਣੀ ਹੈ।
ਖੋਲ ਦੇ, ਖੋਲ ਦੇ, ਖੋਲ ਦੇ।
ਖੋਲਦਾ। ਮੰਮੀ ਨੇ ਦੇਖੀ, ਮੰਮੀ ਦਾ ਰਿਐਕਸ਼ਨ ਦੇਖਿਆ, ਉਹਨੇ ਕਹਿਣਾ ਮਾਰਨੀ ਕੁੜੀ ਅੰਦਰ। ਅੰਮੀ ਇੱਧਰ ਦੇਖੀ, ਕਹਿੰਦੀ ਅਲਮਾਰੀ 'ਚ ਬੰਦ ਕਰ। ਉਹਦੇ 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 ਮੰਮੀ ਦੇਖ ਲਈ। ਬਹੁਤ ਖੱਜਲ ਖਵਾਰੀ ਹੋਇਆ ਪਿਆ।
ਬੂਥਾ ਤੇਰਾ ਹੈਗਾ ਵੀ ਅੰਦਰ ਬਣਨੇ ਦਾ।
ਇਹ ਦਾਣੇ ਦਾਣੇ ਪਤਾ ਕਿੱਦਾਂ ਕੱਢਣੇ ਦਾਣੇ? ਦਾਣਾ ਡਰਮ ਵੀ ਭਰਿਆ ਪਿਆ। ਘਰ ਬਣਾਉਣ 'ਚ ਬਹੁਤ ਖੱਜਲ ਹੁੰਦਾ ਕੰਮ ਬੰਦਾ। ਫੇਰ ਵੀ ਤੈਹਾਂ ਲੱਗੇ, ਮੈਂ ਇੱਦਾਂ ਰੱਖ ਲਏ ਆ, ਇੱਦਾਂ ਹੀ ਚੱਕ ਕੇ ਪਾ ਲੈਣੇ ਆ। ਮੇਰਾ ਤਾਂ ਗੋਲਡ ਗੋਲਡ ਵੀ ਇੱਦਾਂ ਹੀ ਪਿਆ ਬਾਬੇ। ਇਹ ਵੀ ਹੈਗਾ ਵਿੱਚ, ਕਿਤੇ ਉਹੀ ਗੱਲ ਨਾ ਹੋਵੇ। ਕੜਾ ਵੀ ਹੈਗਾ, ਚੇਨ ਵੀ ਹੈਗੀ, ਮੁੰਦੀ ਸੀ ਸੁਖਨੀ ਵਿੱਚ।
ਮੁੰਦੀ ਸੋਨੇ ਦੀ ਸੀ, ਤੇਰੀ ਮਾਸੀ ਲੈ ਕੇ ਆਈ ਸੀ ਮੁੰਦੀ।
ਹਾਂ, ਹਾਂ, ਉਹਦੇ ਆ ਕਾਂਟੇ ਜਿਹੇ।
ਕਾਂਟੇ ਕਾਂਟੇ ਤਾਂ ਮੇਰੇ ਉਹਦੇ ਆ।
ਤੇਰੇ ਕਹਿੰਦਾ ਪਤਾ।
ਦਿਖਾੜ ਪਹਿਲਾਂ ਮੇਰੇ ਲਈ।
ਤੇ ਮੁੰਦੀ ਹੋਈ ਸੁਖਨੀ।
ਤੂੰ ਲੱਭ ਨਹੀਂ।
ਉਹ ਹੈਗੀ ਆ।
ਵਾਰੇ।
ਹੈਗੀ ਆ, ਨਕਲੀ ਆ ਬਾਬੇ, ਕਿਤੇ ਸੀਰੀਅਸ ਨਾ ਲੈ ਜਾ। ਮੈਂ ਨਕਲੀ
ਹਾਂ, ਦੇਖੋ ਮੈਂ ਝਾਂਜਰਾ।
ਨਕਲੀ ਚੀਜ਼ਾਂ ਪਾਈਆਂ।
ਇਹ ਝਾਂਜਰਾ ਕਿੱਥੇ ਬੈਠਾ ਮੈਂ? ਥੱਲੇ ਥੱਲੇ ਬੈਠਾ ਨਾ ਮੈਂ।
ਆ ਪਰਚੀਆਂ ਮਾਮਾ ਸੱਚ ਕਹਿੰਦਾ ਚੇਤਾ ਆ ਗਿਆ, ਦੇਖ ਕੇ ਭੇਜਣੀ ਆ ਉਹਨਾਂ ਨੂੰ, ਵਿਹਲੇ ਟਾਈਮ ਕਰੂੰਗਾ। ਪਰਚੇ ਕਹਿੰਦੇ ਮਾਮਾ, ਕਹਿੰਦੇ ਭੇਜ ਦੇ ਸਾਰੇ, ਪਤਾ ਨਹੀਂ ਚਾਹੀਦੀਆਂ ਹੋਣਗੀਆਂ, ਵਿਹਲੇ ਟਾਈਮ ਭੇਜੂ।
ਕੀ ਕਰਨੀ ਬੱਚਿਆਂ ਨੂੰ, ਕੀ ਕਰਨਾ?
ਆ
ਰੋਟੀ ਖਾਣ ਲੱਗੇ? ਪਰੌਂਠੇ ਬਣਾਏ ਅੱਜ ਹੈ? ਮੈਂ
ਹਾਂ ਨਾ, ਆਲੂ ਵਾਲੇ ਕੀ ਬਣਾਉਂਦੀ ਆ?
ਤੂੰ ਬਣਾਏ ਕਿ ਦੀਦੀ ਨੇ? ਪਰੌਂਠੇ ਬਹੁਤ ਘੈਂਟ ਬਣਾਉਂਦੀ ਹੈ ਦੀਦੀ ਸਾਡੀ। ਤੇ ਇੱਥੇ LCD ਆ, ਇੱਥੇ ਅਲਮੀਰਾ ਲੱਗ ਜਾਣੀ ਵੀ ਜਗ੍ਹਾ ਹੈਗੀ ਆ ਵਿੱਚ।
ਲੈ ਜਾ ਸੁੱਖਾ।
ਰੋਕ ਲੈ ਮੈਂ ਫੋਨ।
ਫੋਨ ਦਾ ਨੀ ਮੈਨੂੰ ਪਤਾ, ਤੇਰਾ ਫੋਨ ਕਿੱਥੇ ਆ?
ਮੇਰਾ ਮੈਨੂੰ ਨਹੀਂ ਪਤਾ।
ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ? ਬਲੌਗ ਆਪਣਾ ਡੇਲੀ ਆਇਆ ਕਰਨਾ ਬਲੌਗ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਫੇਰ
ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਆ ਜਾਓ, ਆਲੂ ਵਾਲੇ ਪਰੌਂਠੇ ਖਾ ਲਓ ਦਹੀਂ ਦੇ ਨਾਲ। ਪਰ ਸਾਡੀ ਅੱਜ ਰੋਟੀ ਬਹੁਤ ਲੇਟ ਆ, ਭੁੱਖ ਬੜੀ ਲੱਗੀ ਆ, ਭੁੱਖ ਬੜੀ ਲੱਗੀ ਆ,
ਅਸੀਂ ਨਹੀਂ ਖਾਣੇ, ਤੁਸੀਂ ਖਾ। ਹੈਂ, ਖਾ ਲਾ ਫੇਰ,
ਖਾਣ ਲੱਗੀ।
ਭੁੱਖ ਲੱਗੀ ਤਾਂ। ਮੁੜ ਕੇ ਹੁਣ ਪਰੌਂਠੇ ਖਾ ਲਏ, ਜਰਾ ਤੱਕ ਆਪਾਂ ਗੈਸ ਵਾਲਾ ਕੈਪਸੂਲ ਖਾ ਲੈਣਾ ਕਿ ਹਾਲੇ ਤੇਜ਼ਾਬ ਆ।
ਕੈਪਸੂਲ ਖਾ ਲੈਣਾ।
ਪਰਹੇਜ਼ ਨਹੀਂ ਕਰਨਾ, ਸਵੇਰੇ ਚਾਹ ਦਾ ਬਾਟਾ ਲੈ ਕੇ ਬਹਿ ਜਾਣਾ ਕੌਲਾ। ਬੰਦਾ ਪਹਿਲਾਂ ਹੀ ਧਿਆਨ ਰੱਖਿਆ ਨਾ, ਲੈ ਨਹੀਂ ਤੁਰਦਾ, ਬੰਦੇ ਨੂੰ ਆਪਣਾ ਧਿਆਨ ਤਾਂ ਰੱਖਣਾ ਚਾਹੀਦਾ।
ਚਾਹ ਬਿਨਾਂ ਸਰੀਰ ਹੀ ਨਹੀਂ ਤੁਰਦਾ, ਕੀ ਕਰੀਏ ਇਹਨੂੰ? ਧਿਆਨ ਰੱਖੀਦਾ ਬਥੇਰਾ, ਹੁਣ ਕੀ ਕਰੀਏ?
ਤੇ ਜਿਹੜੀ ਚੀਜ਼ ਮੈਨੂੰ ਨਹੀਂ ਸੂਟ ਕਰਦੀ ਮੈਂ ਨਾ ਖਾਵਾਂ, ਪਰ ਇਹ ਜਾਣ ਕੇ ਇਹ ਕੈਪਸੂਲ ਖਾਣਾ ਮਨਜ਼ੂਰ ਆ ਇਹਨਾਂ ਨੂੰ।
ਆ ਜਾ, ਖਾ ਤੇ ਲਈਏ, ਖਾ ਤੇ ਲਈਏ, ਜ਼ਿੰਦਗੀ ਦਾ ਕੀ ਪਤਾ।
ਮੈਂ ਸਮਾਂ ਕਹਿੰਦਾ ਭੇਂ ਕੇ ਵੀ ਦਿਖਾਇਆ ਇੱਕ ਦਿਨ ਪਾਣੀ ਦੇ ਵਿੱਚ ਸਾਰੀ ਰਾਤ ਰਹਿਣ, ਤਾਂ ਸਵੇਰੇ ਦਿਖਾਇਆ ਕਿ ਕੀ ਹਾਲਤ ਹੁੰਦੀ ਢਿੱਡ 'ਚ ਜਾ ਕੇ, ਪਰ ਫੇਰ ਵੀ ਇਹਨਾਂ ਨੂੰ ਹੈ ਨਹੀਂ ਕੋਈ ਡਰ ਡੁਰ।
ਪਾਵੇਂ ਫੋਨ ਮੇਰਾ।
ਲੈ ਇਹਦਾ ਆਪਣਾ ਰੌਲਾ ਆ। ਇਹ ਵੀ ਹੁਣ ਆਪਣੇ ਕੋਲ ਪ੍ਰਾਹੁਣੀ ਆ 10 ਦਿਨਾਂ ਦੀ, ਤੇ 20 ਤਰੀਕ ਦੀ ਇਹਦੀ ਟਿਕਟ ਕਰਾਤੀ ਆ, 20 ਤਰੀਕ ਦੀ ਟਿਕਟ ਕਰਾਤੀ, ਇੰਗਲੈਂਡ ਨੂੰ ਚੱਲ ਜਾਣੇ ਨੇ।
ਏਦਾਂ ਨਾ ਕਹਿ।
ਰੋਕ ਪਹਿਲਾਂ ਤੇਰਾ ਸਬਰ ਕਰਾਂ ਹੁਣ ਤੇਰਾ ਮੈਂ।
ਚਲੋ ਗਾਇਸ, ਕਰ ਲਈਏ ਕੰਮ, ਕਰਦੇ ਆ ਫਿਰ blog continue.
ਇਹ ਰੁਕ ਜਾ।
My new home today ਤੁਹਾਨੂੰ ਦਿਖਾਲਦੇ ਆ ਸਾਰਾ। ਮੇਰਾ ਨਵਾਂ ਘਰ ਬਣ ਰਿਹਾ, ਕਿਹਨੂੰ ਕਿਹਨੂੰ ਖੁਸ਼ੀ ਆ ਦੱਸੋ ਕਮੈਂਟ ਕਰਕੇ, ਜਿਹਨੂੰ ਜਿਹਨੂੰ ਖੁਸ਼ੀ ਆ।
ਮੈਨੂੰ ਮੈਨੂੰ
ਤੈਨੂੰ ਖੁਸ਼ੀ ਆ?
ਖੁਸ਼ੀ ਵਾਹਿਗੁਰੂ ਨੂੰ ਹੀ ਹੁੰਦੀ ਹੈ, ਹੋਰ ਕਿਸੇ ਨੂੰ ਤਾਂ ਖੁਸ਼ੀ ਖੁਸ਼ੀ ਨਹੀਂ।
ਮੰਮੀ ਕਹਿੰਦੀ ਖੁਸ਼ੀ ਵਾਹਿਗੁਰੂ ਨੂੰ ਹੁੰਦੀ ਆ, ਹੋਰ ਕਿਸੇ ਨੂੰ ਖੁਸ਼ੀ ਖਾਸ਼ੀ ਨਹੀਂ ਹੁੰਦੀ। ਕਿਉਂ ਹੁੰਦੀ ਆ, ਕਈ ਖੁਸ਼ ਹੁੰਦੇ ਆ। ਕਮੈਂਟ ਕਰਕੇ ਦੱਸਿਓ ਕੌਣ ਕੌਣ ਖੁਸ਼ ਆ। ਆਪਣਾ ਨਿਊ ਘਰ ਬਣ ਰਿਹਾ ਹੈ। ਤੇ ਮੰਮੀ ਦਾ ਆਹੀ ਰਹਿਣ ਦੇਣਾ ਕਮਰਾ, ਪਿੱਛੇ ਪਿੱਛੇ ਅਸੀਂ ਰਵਾਂਗੇ ਮੀਆਂ ਬੀਬੀ। ਤੇ ਇਹਨੂੰ ਮਤਲਬ ਆ ਕਮਰੇ 'ਚ ਰੋਟੀ ਪਾਣੀ ਦੇ ਦਿੱਤੀ ਟਾਈਮ ਟੂ ਟਾਈਮ, ਤੇ ਇਹਨੂੰ ਕਹਿਣਾ ਵਾ ਹੁਣ ਤੂੰ ਵਾਹਿਗੁਰੂ ਸਤਨਾਮ ਕਰ ਦਿਹਾੜੀ ਦਾ
ਕਿਉਂ, ਮੈਂ ਲੰਗੜੀ ਲੂਲੀ ਆ ਜਿਹੜਾ ਤੂੰ ਮੈਨੂੰ ਰੋਟੀ ਦੇਣੀ? ਮੈਂ ਆਪੇ ਬਣਾ ਖਾ ਲੈਣਾ।
ਕਿ ਹਾਂ ਰੱਬ ਰੱਬ ਕਹਿਣਾ ਕਰ ਇੱਥੇ ਬਹਿ ਕੇ ਕਮਰੇ 'ਚ। ਹਾਂ ਬਣ ਜਾਣੀ ਆ, ਉਹਨੇ ਗਲ ਤੇ ਚਾੜੀ ਸਾਡੇ, ਸ਼ਰਾਬ ਪੀਤੀ ਹੋਈ ਸੀ, ਫਰਸ਼ ਜਿਹਾ ਬਣਾ ਗਿਆ, ਉੱਪਰ ਤੱਕ ਨਹੀਂ ਲੱਦ ਕੇ ਗਿਆ।
ਮੇਰਾ ਫੋਨ ਦੇ ਤਾ।
ਉਹ ਢਾਉਣਾ, ਫਿਰ ਇੱਧਰ ਆਪਣਾ ਸੀਮੈਂਟ ਲੱਗ ਜਾਊਗਾ।
ਦੂਜਾ ਕਾਹਤੇ ਨਹੀਂ ਆਇਆ ਅੱਜ ਸੁਸ਼ੀਲ? ਆ ਦੇਖ, ਛੋਟੇ ਹੁੰਦੇ ਦਾ ਸਵੈਟਰ ਮੇਰੇ ਦਾ। ਤੇ ਨਹੀਂ ਛੋਟੇ ਹੁੰਦੇ ਦਾ।
ਦਿਖਾ। ਇੰਨਾ ਪੈਣਾ ਵੀ ਨਹੀਂ ਹੈਗਾ ਫਾਰਮ ਫਾਰਮ ਨਹੀਂ।
ਸਕੂਲ ਦਾ ਹੈ। ਆਂਦੇ ਚੱਲ ਤਾਂ ਬ੍ਰੇਕ ਹੈ। ਆ ਦੇਖੋ, ਸੁਖਨੀ ਦਾ ਡੈਡੀ ਤੇ ਮੰਮੀ, ਭੈਣ ਮੇਰੀ ਆ ਵੀ ਉਹਨਾਂ ਦੀ ਹੈ। ਆ ਮੇਰੀ, ਦੇਖੋ ਮੈਂ ਕਿੱਦਾਂ ਲੱਗਦਾ ਇੱਥੇ। ਇਹ ਪਲੱਸ 1 ਦੀ ਹੈ, ਖਰੇ 10ਵੀਂ ਦੀ, ਪਤਾ ਨਹੀਂ। ਆ ਸਾਡੇ ਰਿਸ਼ਤੇਦਾਰ ਆ। ਮੇਰੀ ਤੇ ਹਰਮਨ। ਆ ਦੇਖੋ ਤੂੰ, ਹੂੰ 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 ਬੈਠਾ ਕਿ ਨਹੀਂ ਮੁੰਡਾ ਟਵਰ ਨਾ। ਆਹ ਤਾਂ ਮੇਰੀ ਭੈਣ ਦੀ ਸਹੇਲੀ ਸਹੂਲੀ ਲੱਗਦੀ ਹੈਗੀ। ਆਹ ਬਾਪੂ ਮੇਰਾ, ਨਾਲ MLA ਖੜਾ ਹੈ। ਇਹ ਆਏ ਸੀ ਆਪਣੇ ਘਰੇ। ਆਹ ਖੜਾ ਡੈਡੀ ਮੇਰਾ ਗੱਬੇ। ਆਹ MLA ਦਿਸ ਗਿਆ। ਆਹ ਵਿਚਕਾਰ ਵਾਲਾ ਮੇਰਾ ਡੈਡੀ। ਆਹ MLA ਸੀਗਾ, ਇਹਦਾ ਨਾਂ ਹੀ ਭੁੱਲ ਗਿਆ ਮੈਂ ਕੀ ਸੀ। ਆਹ ਦੇਖੋ, ਐ ਇੱਧਰ ਦੇਖੋ। ਆ ਕਿਤੇ ਦੀਵਾਨ ਸੀਗਾ, ਉੱਥੇ ਗਏ ਸੀਗੇ, ਉੱਥੇ ਦੁਕਾਨਾਂ ਲੱਗੀਆਂ ਸੀਗੀਆਂ। ਘਰ ਦੇ ਕਹਿੰਦੇ ਤੂੰ ਵੀ, ਕਹਿੰਦਾ ਮੈਂ ਵੀ ਪਾਉਣੀ ਹੈ। ਫੋਟੋ ਖਿਚਾਈ ਸੀ ਮੈਂ। ਦੇਖੋ ਤਾਂ ਜੈਂਟਲਮੈਨ। ਉਦੋਂ ਵੀ ਆਹ ਦੇਖ ਲਓ, ਅਸੀਂ ਆਹ ਪਾਈ ਦੀਆਂ ਸੀ ਬਿੱਲ ਬੋਰਡ। ਆਹ ਤਾਂ ਦੇਖੀ ਨਹੀਂ ਤੁਸੀਂ ਫੋਟੋ। ਲੈ ਤਾਂ ਗਿਆਨੀ ਆਹ ਬਾਬਾ ਜੀ ਨੇ ਆਪਣਾ ਲਵ you. Good evening ਹੋ ਗਈ ਗਾਇਸ। ਘੰਟਾ ਕੁ ਸੁੱਤਾ, ਬਹੁਤ ਵਧੀਆ ਨੀਂਦ ਆਈ ਹੈ। ਸੁਪਨੇ 'ਚ ਮੈਂ ਪਤਾ ਨਹੀਂ ਕਿੱਥੇ ਘੁੰਮਣ ਲੱਗਾ ਹੈਗਾ, ਬੀਚ ਜੀ ਤੇ ਕੋਲ। ਮੈਂ ਪੀਜੇ ਵਾਲੇ ਉਹ ਫੜਿਆ ਸੀ ਬਾਕਸ ਜਿਹਾ, ਨਾਲ ਫਰਾਈਆਂ ਫਰੂਈਆਂ ਸੀਗੀਆਂ। ਤੇ ਆਹ ਹੋ ਗਿਆ ਕਮਰਾ ਖਾਲੀ। ਆਹ ਉੱਪਰੋਂ ਦਾੜ ਦਾੜ ਲੱਗੇ ਉਹ ਕਰਨ। ਹੋ ਜਾਊਗਾ ਸ਼ਾਮ ਤੱਕ, ਪੂਰਾ ਗਿਰ ਜਾਏਗਾ। ਓਕੇ। ਇੱਥੋਂ ਹਜੇ ਨਾ ਛੋਟਾ ਜਿਹਾ ਲੱਗਦਾ, ਜਦੋਂ ਬਣਨਾ ਤੇ ਉਦੋਂ ਦੇਖਿਓ, ਐਨ ਪੂਰੀ ਗੜਗੰਜ ਪੈਣੀ ਹੈ। ਆ ਵਾਈਫਾਈ ਮੇਰਾ ਲਾਤਾ ਤੁਸੀਂ, ਇਹ ਫੜਾ ਦੇਣਾ ਨੀਚੇ। ਵਾਈਫਾਈ ਰੱਖਣਾ ਪੈਣਾ ਲਾ ਕੇ। ਵਾਈਫਾਈ ਉੱਥੇ ਰੇਂਜ ਆਉਂਦੀ ਸੀ, ਲਾਇਆ ਸੀ। ਹੁਣ ਦੁਬਾਰਾ ਲਵਾਵਾਂਗੇ ਬਣਾ ਕੇ। ਮੈਂ ਕਿਹਾ ਕਟਾ ਹੀ ਦੇਣਾ ਹੈ ਜਿਹੜਾ ਕਨੈਕਸ਼ਨ ਹੈਗਾ। 3300 ਰੁਪਏ ਦਿੱਤਾ ਸੀ ਜੋ ਕਨੈਕਸ਼ਨ ਲਵਾਇਆ ਸੀ, ਕਹਿੰਦਾ ਸਪੀਡ ਵਧੀਆ ਹੋਊਗੀ। ਹੁਣ ਉਹਨਾਂ ਦਾ ਮੈਸੇਜ ਮੇਲ ਆਇਆ, 2 ਕੁ ਦਿਨ ਹੋ ਗਿਆ ਨਾ, ਇਹਦਾ ਮੁੱਕ ਗਿਆ ਡਾਟਾ। ਹੁਣ ਉਹਨਾਂ ਦਾ ਮੈਸੇਜ ਆਇਆ ਕਿ ਤੁਹਾਡਾ 1000 ਰੁਪਏ ਪਿਛਲਾ ਵੀ ਰਹਿੰਦਾ, ਮੈਨੂੰ ਲੱਗਦਾ ਉਹਨਾਂ ਨੇ ਜਿਹੜਾ ਰੀਚਾਰਜ ਕੀਤਾ ਵਾਲਿਆਂ ਨੇ ਘੱਟ ਵਾਲਾ ਕਰਤਾ। ਹੁਣ ਮੈਂ ਉਹਨੂੰ ਕਸਟਮਰ ਕੇਅਰ ਨੂੰ ਮੈਂ ਕਿਹਾ ਕਾਲ ਕਰਦਾ, ਨਹੀਂ ਤਾਂ ਉਹਨਾਂ ਨੂੰ ਕਹਿਣਾ ਜੇ ਕਰਨਾ ਕਰਦੇ, ਨਹੀਂ ਤਾਂ ਅਸੀਂ ਲਹਾ ਦੇਵਾਂਗੇ, ਹੈ ਨਾ। ਕੀ ਫਾਇਦਾ ਨਾ ਇਹਦੀ ਸਪੀਡ ਚਲਾਉਣਾ, ਮੈਨੂੰ ਫੇਰ ਨੈੱਟ ਪੈਂਦਾ। ਮੈਂ ਆਪਣੇ ਫੋਨ ਕਰਕੇ ਕਰਾਇਆ ਸੀ ਕਿ ਡਾਟਾ ਮੈਂ ਬਲੌਗ ਬਲੂਗ ਪਾਉਣਾ, ਚੱਲ ਵਾਈਫਾਈ ਲਵਾ ਲੈਂਦਾ ਆ। ਫਾਇਦਾ ਕੀ ਹੋਇਆ ਮੈਨੂੰ? ਤੀਜੇ ਚੌਥੇ ਦਿਨ ਫੇਰ ਮੈਨੂੰ ਆਪਣੇ 400 ਰੁਪਏ ਦੀ 50 GB ਪਾਉਣੀ ਪੈਂਦੀ ਹੈ, ਕਿਉਂਕਿ ਦਿਹਾੜੀ 'ਚ ਇੱਕ 3 GB ਮਿਲਦੀ ਹੈ, 10-15 GB ਦਾ ਬਲੌਗ ਹੁੰਦਾ, ਤੇ ਤੀਜੇ ਚੌਥੇ ਦਿਨ 50 GB ਪਾਉਣੀ ਪੈਂਦੀ। ਵਾਈਫਾਈ ਦਾ ਕੀ ਫਾਇਦਾ? ਕੁਛ ਵੀ ਨਹੀਂ। ਦੇਖਦਾ ਹੁਣ ਜੇ ਕੋਈ ਵਧੀਆ ਹੋਰ ਕੋਈ ਲਵਾਉਣਾ, ਸਪੀਡ ਵਾਲਾ ਹੋਵੇ ਜਿਹੜਾ, ਕਿਉਂਕਿ ਇਹਦੀ ਸਪੀਡ ਹੀ ਹੈ ਨਹੀਂ ਗੀ। ਇਹਨਾਂ ਤੋਂ ਵਧੀਆ ਮੇਰਾ ਆਹ ਨੈੱਟ ਸਿਮ ਵਾਲਾ ਤੇਜ਼ ਪਾ ਦਿੰਦਾ। ਦੇਖਦੇ ਉਹਨੂੰ ਪੁੱਛਦੇ ਹਾਂ, ਨਹੀਂ ਤਾਂ ਫਿਰ ਲਹਾ ਦੇਣਾ ਆਪਾਂ। ਮਧੂੜੀਆਂ ਮਧੂੜੀਆਂ ਅੱਖਰ ਬਹੁਤ ਨਿਕਲੇ ਮਗਰੋਂ। ਲੋ ਇੱਥੇ ਲੱਗੇ ਹੋਏ ਸੀਗੇ, ਆਹ ਦੇਖੋ ਸਪਰੇਅ ਮਾਰ ਹੈਂ ਪੱਧਰ ਕਰਤਾ। ਚੱਕੋ ਟੀ-ਸ਼ਰਟ ਪਈਆਂ ਆ ਨਵੀਆਂ, ਮੈਂ ਕਿਹਾ ਤੁਹਾਨੂੰ ਦਿਖਾ ਲਾਂ। ਮੈਂ ਦੇ ਦਿੰਦਾ ਹੁੰਦਾ, ਕਿਉਂਕਿ ਜੇ ਆਪਾਂ ਦੇਵਾਂਗੇ ਕਿਸੇ ਨੂੰ ਫੇਰ ਹੀ ਲਿਆਵਾਂਗੇ, ਹਨਾ। ਆਹ ਪੂਮਾ ਦੀ ਪਈ ਆ, ਆਹ ਦੂਜੀ ਆ, ਇਹ ਵੀ ਘੈਂਟ ਚੀਜ਼ ਸੀਗੀ। ਆਹ ਤਾਂ ਹਜੇ ਨਵੀਂ ਆ, ਤਾਂ ਮੈਨੂੰ ਹੁਣੇ ਇੰਗਲੈਂਡ ਤੋਂ ਆਈ ਸੀਗੀ। ਇਹ ਇੰਗਲੈਂਡ ਦਾ ਬ੍ਰਾਂਡ ਆ। ਮੈਂ ਕਿਹਾ ਦੇ ਦਿੰਦੇ ਆ, ਕਿਉਂਕਿ ਮੈਂ ਤਾਂ ਪਈਆਂ, ਮੈਂ ਘਰੇ ਉਹੀ ਤਾਂ ਪਾਉਣੀਆਂ ਹੁੰਦੀਆਂ ਦੋ ਤਿੰਨ, ਕੀ ਕਰਨੀਆਂ ਨਾ। ਪੱਠੇ ਪਾਈਏ ਹੁਣ ਚਾਹ ਚੂਹ ਪੀ ਕੇ। ਨਿਕਲਦੇ ਪੂਰੇ। ਚਲੋ ਢਾਹ ਹੋ ਗਈ ਇਹ ਵੀ ਰਸੋਈ ਵੀ, ਹੁਣ ਉਹ ਢਾਉਣਾ ਇੱਧਰ ਪਰੇ। ਪਾਉਣ ਲੱਗਾ ਸੀ, ਇਹਨਾਂ ਨੇ ਆਪਣੀ ਚਾਂਪਾਂ ਚਾਂਪਾਂ ਲਾਈ ਹੋਈ। ਹਾਂ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਵੱਡੀ ਆ ਗਈ, ਤੈਨੂੰ ਥੋੜੀ ਸੱਦਿਆ ਮਾਣ, ਉਹਨੂੰ ਸੱਦਿਆ। ਉਹਨੂੰ ਆਉਣ ਦੇ, ਉਹਨੂੰ ਆਉਣ ਦੇ, ਨਹੀਂ ਉਹਨੂੰ ਆਉਣ ਦੇ, ਉਹਨੂੰ ਆਉਣ ਦੇ। ਹਾਂ ਤੂੰ ਆ ਜਾ ਆ ਜਾ ਆ ਜਾ, ਉਹ ਮੇਰੇ ਕੋਲ ਆਉਣਾ ਚਾਹੁੰਦਾ ਹੈ। ਆ ਜਾ ਆ ਜਾ ਆ ਜੋ ਮਾਣੋ ਮਾਣੋ ਮੇਰੀ ਬਲੁੰਗੜੀ ਮਾਣੋ, ਆ ਜਾ ਖੇਡ ਲਾ ਚੱਲ। ਇਦਾਂ ਆ ਰਿਹਾ ਜਿੱਦਾਂ ਆਪਣਾ ਭਰਾ ਹੀ ਉਹ ਵੀ ਗੱਡੀਆਂ ਵਾਲੇ, ਕਿਉਂਕਿ ਉਹਨੇ ਮੈਨੂੰ ਬੁਲਾਇਆ ਸੀ, ਉਹਨੇ ਕੁੜੀ ਦੇ ਵਿਆਹ ਤੇ ਵੀ ਗਿਆ ਸੀਗਾ ਮੈਂ। ਉਹਨਾਂ ਦੇ ਦਿਨ ਤਿਉਹਾਰ ਬਹੁਤ ਸ਼ਗਨ ਜਿਹੜੇ ਕਰਦੇ ਹੁੰਦੇ, ਬਹੁਤ ਘੈਂਟ ਚੀਜ਼ਾਂ ਹੁੰਦੀਆਂ। ਉਹ ਮੈਂ ਗਿਆ ਸੀ ਦੇਖਣ, ਤੁਸੀਂ ਬਲੌਗ ਦੇਖਿਆ ਹੋਣਾ ਪੁਰਾਣਾ, ਆਪਾਂ ਜਿੰਨੇ ਜੋਗੇ ਸ਼ਗਨ ਦੇ ਕੇ। ਮੈਨੂੰ ਉਵੇਂ ਹੁਣ ਫੀਲਿੰਗ ਆ ਰਹੀ ਹੈ ਜਿੱਦਾਂ ਆਹ ਸਮਾਨ ਵੀ ਬਾਹਰ ਪਿਆ ਆ ਸਾਰਾ, ਇੱਧਰ ਵੀ। ਹੁਣ ਅਸੀਂ ਉੱਧਰ ਚੱਲੇ ਸ਼ਾਮ ਨੂੰ, ਮੈਂ ਤੇ ਮੰਮੀ ਸੁਖਮਨੀ, ਥੋੜ੍ਹਾ ਜਿਹਾ ਕੰਮ ਆ ਉਹ ਕਰਾਈਏ। ਤੇ ਇੱਧਰ ਦੇਖੋ ਏਕਮ ਵੀ ਆਏ। ਏਕਮ ਲਾਈਨਾਂ ਦਿਖਾਈ ਕਿੱਦਾਂ ਲਵਾਈਆਂ, ਲਾਈਨਾਂ ਦਿਖਾਈ ਉੱਧਰ ਨੂੰ ਕਰੀ। ਹੈਂ ਅੱਜ ਸਾਡੀ ਸੁੱਖੂ ਆ, ਸੁੱਖੂ ਸਾਡੀ ਨੇ ਚੱਲ ਜਾਣਾ 20 ਨੂੰ ਰੈਡਿੰਗ ਲੰਡਨ।
ਹਾਂ।
ਹੈਂ?
ਕੀ ਨੂੰ ਕਿਆ ਫਿਰ ਹੁਣ ਮੈਂ ਇਹ ਚੱਕਰ ਵਿੱਚ ਟੈਂਟ ਹਾਊਸ ਹੀ ਫਟ ਗਿਆ।
ਕਿਹਦੇ ਚੱਕਰ 'ਚ?
ਇਹਦੇ ਚ ਕਿਹਾ ਸੀ ਚਲਾ ਅੰਦਰ।
ਕਿਹਦੇ ਇਹਦੇ 'ਚ? ਕਿਹਦੇ?
ਮੰਮੀ ਨੂੰ ਕਿਹਾ ਸੀ।
ਉੱਥੇ ਜਗ੍ਹਾ ਹੈ ਨਹੀਂ ਰੱਖਣ ਨੂੰ, ਤੂੰ ਕਿੱਥੇ ਲਾਉਣਾ ਟੈਂਟ ਹਾਊਸ?
ਨਹੀਂ।
ਖੜੇ ਹੋਣ ਨੂੰ ਜਗ੍ਹਾ ਨਹੀਂ ਅੰਦਰ। ਆ ਦੇਖੋ ਤਾਂ ਕੀ ਹਾਲਤ ਬਣੀ ਪਈ, ਇੰਨਾ ਸ਼ੁਕਰ ਆ ਗਿਆ ਤੇ ਬੈੱਡ, ਅਲਮੀਰਾ ਸਾਰਾ ਕੁਝ ਤਾਂ ਅੰਦਰ ਆ ਗਿਆ।
ਨਹੀਂ, ਅੱਗੇ ਕਿਹਾ ਸੀ।
ਪਰ ਇਹ ਕਮਰਾ ਨਹੀਂ ਢਾਉਣਾ ਹੈਗਾ, ਇਹ 'ਚ ਬਹੁਤ ਟਾਈਮ ਸਪੈਂਡ ਕੀਤਾ ਮੈਂ, ਇਹ ਰੱਖਣਾ ਹੈ ਕਮਰਾ। ਇਹ ਕਹਿ ਲਓ ਕਹਿੰਦੇ ਮੰਮੀ ਮੇਰੀ ਨੇ ਨਿਸ਼ਾਨੀ ਰੱਖੀ ਆ ਮੇਰੇ ਨਾਨੇ ਦੀ, ਨਾਨੇ ਮੇਰੇ ਨੇ ਦਿੱਤਾ ਸੀ ਮੰਮੀ ਨੂੰ ਗਿਫਟ।
ਨਹੀਂ ਤਾਂ ਨਹੀਂ ਹੋਣ ਲੱਗੀ।
ਉਹ ਦੇਖੋ ਕਿੱਦਾਂ ਹਨੇਰੀ ਆ ਗਈ। ਅੰਮੀ ਚੱਲ ਫੇਰ, ਹਨੇਰੀ ਆ ਗਈ। ਤੂੰ ਤੂੰ ਆ ਗਈ, ਆਪਾਂ ਕੀ ਕਰਾਂਗੇ?
ਹਾਂ।
ਹੈਂ?
ਹਾਂ।
ਹਾਂ ਹੁਣ।
ਹੁਣ ਅਸੀਂ ਕੀ ਕਰਾਂਗੇ?
ਹਾਂ, ਇਹਨੂੰ ਕਦੇ ਚੱਕ ਲਿਆ ਕੋਲ? ਇਹ ਤੋਂ ਕੀ ਕਰਾਉਣਾ?
ਇਹ ਫਿਰ
ਇਹਦੀ ਹਾਲਤ ਕੀ ਕੀਤੀ ਦਿਖਾਈ। ਆ ਦੇਖ ਲਓ, ਸ਼ੁੱਕਰ ਵਾਲੇ ਜੇ ਬਲੌਗ ਦੇਖਦੇ ਤਾਂ ਜਿਹੜੇ ਗੁੱਡੀ ਲੈ ਲੈ ਕੇ ਆਏ ਤੁਸੀਂ। ਤਾਂ ਮੈਂ ਕਿਹਾ ਸੀ ਨਾ, ਮੈਂ ਕਿਹਾ ਸ਼ਾਮ ਤੱਕ ਜਲੂਸ ਕੱਢ ਦੇਣਾ। ਦੇਖੋ ਹਨੇਰੀ ਤੂਫਾਨ।
ਅੱਜ ਬਾਹਰ ਸਿੱਟਾ, ਹੁਣ ਸਿੱਟਾ ਬਾਹਰ, ਹੁਣ ਤੈਨੂੰ ਮੈਂ ਬੜੀ ਜਿੱਦੀ ਜਿੱਦੜੀ ਪਈ ਆ।
ਜਿੱਦੀ ਆ ਇਹ ਸੁਖਨੀ?
ਜਿੱਦੀ ਆ, ਮੈਨੂੰ ਕਹਿੰਦੀ ਸ਼ਾਮ ਨੂੰ ਚੱਲੀ ਸ਼ਾਮ।
ਫੋਨ ਆ ਗਿਆ, ਸੁਖਨੀ ਦਾ ਫੋਨ।
ਮੱਥ ਮਾਰੀ ਆ, ਮੱਥ ਮਾਰੀ ਇਹਨਾਂ ਨੇ ਵੀ।
ਜਾਣਾ ਹੈ ਕਿ ਮੈਂ ਜਾ?
ਹੈਲੋ।
ਪੂਰਾ ਇਹ ਮਾਹੌਲ ਆ। ਓ ਮਾਈ ਗॉड, ਹਨੇਰੀ ਪੂਰੀ।
ਵੀਡੀਓ ਕਾਲ ਕਰ।
ਨਹੀਂ, ਮੈਂ ਅੰਦਰ ਖੁੱਲੀਆਂ ਆ, ਉਹ ਮੈਨੂੰ ਫੋਨ ਕਰੀ ਜਾਂਦੇ ਆ ਜਾ ਹੁਣ, ਮੈਂ ਭੇਜਣਾ ਥੋੜੀ ਆ। ਇਹ ਨਹੀਂ ਬਾਬੇ ਹਟਦਾ ਨਹੀਂ ਮੈਨੂੰ ਲੱਗਦਾ। ਹਾਂ, ਤਰਪਾਲ ਲੈ ਲਈ ਆ, ਮਾੜਾ ਮੋਟਾ ਸਮਾਨ ਜਿਹੜਾ ਉਹ ਕਰ ਲਾਂਗੇ ਹਨਾ। ਯਾਰ ਤੁਸੀਂ ਫੋਨ ਕਾਹਦੇ ਕਰਨ ਲੱਗ ਪੈਂਦੇ ਹੁੰਦੇ ਆ?
ਪਤਾ ਨਹੀਂ ਕਿਹੜੀ ਗਲੀ ਪੈ ਜਾਣਾ।
ਅਗਲੇ ਨਾਲ ਜੋ ਗੱਲੀ ਪੈ ਜਾਣਾ ਹੱਦ, ਤੈਨੂੰ ਆਈਸਕ੍ਰੀਮ ਦੀ ਪਈ ਹੋ ਆ। ਤੂੰ ਤਾਂ ਐਂ ਸਮਝਦੇ ਗੱਡੀ 'ਚ ਬੈਠੀ ਆ ਕਿ ਹਾਂ ਵੀ ਖਰੇ ਸ਼ਕਤੀਮਾਨ ਆ ਇਹ, ਇਹਨੇ ਉੱਡਿਆ ਜਾਣਾ, ਉੱਡਿਆ ਆ ਜਾਣਾ ਹੈ।
ਰੋਟੀ ਗਾਰਡ ਕਿਹੜਾ ਕੀਤਾ?
ਪੂਰਾ ਮਜ਼ੇ ਲੈ ਰਹੇ ਨਾ। ਉਹ ਆ ਪੁਲਸੀਆ। ਗੋਲ ਗੱਪੇ ਖਾਈਏ ਦੋ ਕੁ।
ਤੈਨੂੰ ਲੈ ਲਈ।
ਲੈ ਕੇ ਬਾਬੂ ਲੇਟ ਹੋ ਗਏ, ਸਾਰਾ ਭਿੱਜ ਗਿਆ। ਉਦਾਂ ਮਾੜਾ ਮੋਟਾ ਜਿਹੜੇ ਮੰਜੇ ਹੋ ਗਏ ਜਾਂ ਉਦਾਂ ਇਦਾਂ ਦਾ ਸਮਾਨ ਭਿੱਜਿਆ ਆ ਮੀਂਹ ਦੇ ਨਾਲ।
ਉਹ ਵੇ ਸਾਈਕਲ
ਤੇ ਮੈਂ ਭੁਲੇਖੇ ਦੇ ਨਾਲ ਆ ਨਾ ਆਹ ਕਮਰੇ 'ਚ ਚੱਲਾ ਸੀ, ਆਹ ਛੱਤ ਵੀ ਲਹਿ ਗਈ ਉੱਪਰ। ਆਹ ਦੇਖੋ,
ਪਾ।
ਮੈਂ ਇੱਧਰੋਂ ਨਿਕਲ ਕੇ ਉਹ ਕਮਰੇ 'ਚ ਚੱਲਾ ਸੀਗਾ, ਉਹਦੇ ਚੇਤੇ ਨਹੀਂ ਕਿ ਢਾਤਾ ਉਹਨਾਂ ਨੇ, ਕਿਤੇ ਚੱਲ ਨਹੀਂ ਗਿਆ ਅੰਦਰ ਹੈ ਸਾਰਾ ਹੀ ਆ। ਤੇ ਬੜਾ ਔਖਾ ਹੁੰਦਾ ਹੈ ਬਾਬੇ, ਬੜਾ ਟਾਈਮ ਔਖਾ ਕੱਟਿਆ। ਕਈ ਵੇਲੇ ਚੋਣ ਲੱਗ ਪੈਣਾ, ਉਧਰੋਂ ਭਾਂਡੇ ਰੱਖਣੇ, ਕਦੇ ਇੱਧਰ ਨੂੰ ਜੱਗ ਰੱਖਣਾ, ਕਦੇ ਇੱਧਰ ਨੂੰ ਮੱਗ ਰੱਖਣਾ।
ਓਏ, ਉਹਦੇ ਮੈਂ ਸਾਈਕਲ ਹੀ ਭਿੱਜ ਗਈ ਆ, ਮਾਮਾ ਨੇ ਦੱਸ ਕਰ ਸਕਦਾ।
ਆਹੋ, ਮਾਮੇ ਨੇ ਕੀਤੀ ਨੀ ਤੇਰੀ ਸਹੇਲੀ ਦਾ ਦਿਲ।
ਆਪਣੇ ਸਕੂਟਰੀ ਅੰਦਰ ਬਹੁਤ ਕਰਦਾ ਆ।
ਹਾਂ, ਇਹ ਹਰੇਕ ਨਾਲ ਲੜਦੀ ਰਹਿੰਦੀ ਆ।
ਪੱਛੀ।
ਤੇ ਜਿਨ੍ਹਾਂ ਜਿਨ੍ਹਾਂ ਨੇ ਤੁਹਾਨੂੰ ਪਤਾ, ਜਿਨ੍ਹਾਂ ਜਿਨ੍ਹਾਂ ਟਾਈਮ ਕੱਟਿਆ ਉਹਨਾਂ ਨੂੰ ਪਤਾ ਹੁੰਦਾ, ਜਿਨ੍ਹਾਂ ਦੇ ਬਣ ਗਏ ਜਾਂ ਉਹਨਾਂ ਦੇ ਕੱਚੇ ਹੋਣਗੇ ਪਹਿਲਾਂ, ਜਦੋਂ ਚੋਂਦੇ ਹੁੰਦੇ ਮਕਾਨ ਕਿਵੇਂ ਟੈਨਸ਼ਨ ਪੈ ਜਾਂਦੀ ਹੈ, ਟੈਨਸ਼ਨ ਪੈ ਜਾਂਦੀ ਹੁੰਦੀ, ਕਦੀ ਉੱਧਰ ਗਲਾਸ ਰੱਖ, ਇੱਧਰ ਬਾਟੀ ਰੱਖ, ਚੋਣ ਲੱਗ ਪੈਂਦਾ ਹੁੰਦਾ ਸੀਗਾ ਕਮਰਾ ਇਹ। ਤੇ ਪਰਮਾਤਮਾ ਨੇ ਚਲੋ ਸਾਡੇ ਵੀ ਹੁਣ ਸਟਾਰਟ ਕਰਤੇ, ਬਣੂਗੇ, ਸ਼ੁਰੂ ਹੋ ਗਏ ਵਾ। ਕੰਮ ਨਿਬੇੜਿਆ ਤੇ ਭਿੱਜ ਗਿਆ ਸਾਰਾ ਕੁਛ, ਬੈੱਡ ਵੀ ਆਹ ਦੇਖੋ ਐਨ ਗੱਦੇ, ਓ ਮਾਈ ਗॉड, ਓ ਗॉड, ਸਾਰਾ ਕੁਛ ਭਿੱਜ ਗਿਆ। ਆਹ ਦੇਖੋ ਇੱਧਰ ਆਹ ਮੰਜਾ ਵੀ। ਗਾਇਸ, ਮੈਂ ਤੇ ਮੰਮੀ ਗਏ ਹੋਏ ਸੀਗੇ, ਚਾਰ ਜਾਣੇ ਸੀ ਘਰੇ, ਚਾਰ ਜਾਣੇ ਸੀ ਘਰੇ। ਦੇਖ ਲਓ, ਕਿਸੇ ਨੇ ਹਿੰਮਤ ਨਹੀਂ ਕੀਤੀ ਕਿ ਸਾਰਾ ਸਮਾਨ ਅੰਦਰ ਕਰ ਲਈਏ। ਇੰਨਾ ਹੈ ਨਾ ਕਿ ਆਪਣਾ ਨਹੀਂ ਹੈਗਾ, ਜੇ ਇਹੀ ਆਪਣਾ ਹੁੰਦਾ ਤਾਂ ਭਾਵੇਂ ਜਿੱਦਾਂ ਮਰਜ਼ੀ ਕਰਨਾ ਪੈਂਦਾ। ਇਹੀ ਆ ਵੀ ਤੁਹਾਨੂੰ ਪਤਾ ਹੀ ਆ, ਦੂਜਾ ਇਨਸਾਨ ਕਿੰਨੇ ਕੁ ਚਿਰ ਉਹ ਕਰਦਾ ਹੁੰਦਾ ਫਿਰ। ਚੱਲ ਹੋ ਕੋਈ ਨਹੀਂ, ਕੋਈ ਨਹੀਂ ਨਾ। ਹੁਣ ਆਪਣੇ ਮੂਹਰੇ ਕੋਈ ਰੁੜਦਾ ਹੋਇਆ ਤੇ ਆਪਾਂ ਰੋਕ ਲਾਂਗੇ। ਸਾਰੇ ਬੈੱਡ ਗੱਦੇ ਗਿੱਲੇ ਹੋ ਗਏ, ਉਹ ਮੰਜੇ ਵੀ, ਪੱਖਾ ਵੀ। ਮੈਂ ਤੇ ਮੰਮੀ ਗਏ ਸੀ, ਤੁਹਾਨੂੰ ਪਤਾ ਤਰਪਾਲ ਮੀਂਹ ਕਰਕੇ ਕਿ ਤਰਪਾਲ ਨਾ ਆ ਜਾਵੇ। ਚਾਰ ਜੀ ਸੀ ਘਰੇ, ਕਿਸੇ ਨੇ ਅੰਦਰ ਨਹੀਂ ਕੀਤਾ ਦੇਖ ਲਓ। ਹਾਂ ਗਾਇਸ, ਘੁੰਮ ਫਿਰ ਕੇ ਸਾਰਾ ਕੁਝ ਹੋ ਗਿਆ। ਚਲੋ ਕੋਈ ਨਹੀਂ, ਧੁੱਪ ਲਵਾ ਲਾਂਗੇ, ਸੁੱਕ ਜਾਊਗਾ। ਪਰ ਇਵੇਂ ਵੀ ਪਤਾ ਲੱਗਦਾ ਹੁੰਦਾ, ਕੋਈ ਚੱਕਰ ਨਹੀਂ ਹੈਗਾ।
ਮੈਂ ਆਪਣੀ ਸਾਈਕਲ ਨੂੰ ਮੈਂ ਧੁੱਪ ਲਵਾਉਣੀ ਆ।
ਇਹਦੀ ਵਿਚਾਰੇ ਦੀ ਸਾਈਕਲ ਵੀ ਗਿੱਲੀ ਹੋ ਗਈ।
ਬਾਬਿਓ, ਸਾਡੇ ਬੈੱਡ, ਸਾਡੇ ਗੱਦੇ, ਸਾਡੇ ਪੱਖੇ, ਸਾਡੇ ਦਾਣੇ ਵਾਲੇ ਡਰਮ, ਸਾਡੇ ਭਾਂਡੇ ਭੁੰਡੇ, ਅਸੀਂ ਸ਼ਾਮ ਨੂੰ ਗਏ ਹਨੇਰੀ ਚ ਉੱਡੇ ਹੀ ਫਿਰਦੇ ਸੀਗੇ, ਤਾਂ ਹੁਣ ਸਾਰੇ ਹੋ ਗਏ ਗਿੱਲੇ।
ਮੈਂ ਦਿਖਾ ਦਿੱਤਾ, ਬਹੁਤ ਨੁਕਸਾਨ ਹੋ ਗਿਆ। ਚੱਲ ਮੈਂ ਦੁੱਧ ਚ ਪੱਤੀ ਪਾ, ਸਵੇਰੇ ਕਰ ਲਾਂਗੇ, ਧੁੱਪ ਲਵਾ ਲਾਂਗੇ।
ਚਲੋ ਦੇਖੀ ਜਾਊਗਾ ਹੁਣ, ਰੱਬ ਰਾਖਾ,
ਸੁਖਨੀ ਬਾਈ ਕਹਿ ਦੇ।
ਬਾਏ।
ਰੱਬ ਰਾਖਾ।
ਮੈਂ
ਸੁਖਨੀ ਵੀ ਹੁਣ ਆਪਾਂ ਨੂੰ ਕੀ ਉਹਨੂੰ ਕਹਿੰਦੇ ਹੁੰਦੇ, ਥੋੜੇ ਬਲੌਕਾਂ ਦੇ ਵਿੱਚ ਹੀ ਆ, ਹਨਾ ਸੁਖਨੀ?
ਤੇ ਸੁਖਨੇ ਨੂੰ ਪੜਨ ਚੱਲ ਜਾਣਾ, ਪੜਨ।
ਸੁਖਨੀ ਨੇ ਭੇਜਣ ਜਾ ਰਹੇ ਹਾਂ ਇੰਗਲੈਂਡ ਨੂੰ।
ਪੰਜ ਨਹੀਂ, ਉੱਥੇ ਰਹਿਣਾ ਥੋੜੀ, ਪੜ੍ਹਨ ਜਾਣਾ।
ਫਿਰ ਵੱਡੇ ਹੋ ਗਏ ਹੋਣਗੇ ਹੈਂ, ਪੈਸੇ ਭੇਜਿਆ ਕਰੂੰ।
ਹਾਂ, ਤੇਰਾ ਵਿਆਹ ਕਰਨਾ, ਤੇਰੇ ਵਿਆਹ ਨੂੰ ਆਉਣਾ।
ਕੀ ਕਹਿਣਾ? ਅੱਛਾ, ਤੈਨੂੰ ਕਹਿੰਦੇ ਦੱਸਿਆ ਮੇਰਾ ਵਿਆਹ ਹੈ?
ਜਨਵਰੀ ਚ ਆ।
ਤੈਨੂੰ ਕਿਹਨੇ ਕਿਹਾ?
ਮੈਨੂੰ ਪਤਾ ਹੀ ਆ।
ਉਦਾਂ ਹੀ ਕਿਹਦੇ ਨਾਲ?
ਮੈਂ ਰਾਜੀ ਦੇ ਨਾਲ, ਹੋਰ ਕਿਹਦੇ ਨਾਲ?
ਰਾਜਵੀਰ ਕੌਣ?
ਮੰਮੀ ਤੇ
ਰਾਜਵੀਰ ਕੌਣ?
ਜਿਹਨੇ ਤੂੰ ਗੱਲਾਂ ਕਰਦਾ ਆ।
ਕਿਹਦੇ ਨਾਲ ਗੱਲਾਂ ਕਰਦਾ ਮੈਂ? ਹੈਂ, ਤੂੰ ਮੈਨੂੰ ਕਦੋਂ ਦੇਖਿਆ ਗੱਲਾਂ ਕਰਦੇ ਨੂੰ?
ਰਾਜਵੀਰ ਨਾ।
ਇਹ ਤੂੰ ਮੈਨੂੰ ਕਦੋਂ ਦੇਖਿਆ ਗੱਲਾਂ ਕਰਦੇ ਨੂੰ?
ਦੇਖਿਆ।
ਅੱਛਾ, ਮੈਨੂੰ ਤਾਂ ਪਤਾ ਨਹੀਂ ਕਿਹੜੀ ਰਾਜਵੀਰ ਹੈ, ਮੈਨੂੰ ਤਾਂ ਪਤਾ ਨਹੀਂ ਕਿਹੜੀ ਰਾਜਵੀਰ ਹੈ।
ਚਪੇੜ ਮਾਰੂ ਇੱਕ ਬੂਥੇ ਤੇ ਰੱਖ ਕੇ।
ਕਾਹਦੇ?
ਏਦਾਂ ਕਹਿੰਦਾ ਆ, ਪਤਾ ਤਾਂ ਹੈਗਾ ਹੀ ਆ।
ਮੈਨੂੰ ਨਹੀਂ ਪਤਾ ਕਿਹੜੀ ਭਰਾਵਾ।
ਅਰੇ ਮਾਰ ਦੇਖ ਲਓ।
ਉਹਦੇ ਨਾਲ ਮੇਰਾ ਕਿਸੇ ਨਾਲ ਵਿਆਹ ਕਰੀ ਜਾ।
ਮਾਮਾ ਕਹਿੰਦਾ ਸੀ ਤੂੰ ਸਟੋਰ ਬਣਾਇਆ, ਸੱਚੀ ਰੱਖ ਹੋ ਗਿਆ।
ਹਾਂ, ਇਹ ਸੀਰੀਅਸ ਨਾ ਲਿਆ ਕਰੋ, ਇਹ ਕੁਛ ਵੀ ਛੱਡਦੀ ਰਹਿੰਦੀ ਹੈ ਕਿ ਵਿਆਹ ਕਰਦੀ ਰਹਿੰਦੀ ਮੇਰਾ। ਕੋਈ ਗੱਲ ਨਹੀਂ, ਕਰਾ ਲਾਂਗੇ ਪੁੱਤ, ਕੋਈ ਗੱਲ ਨਹੀਂ, ਜਨਵਰੀ ਚ ਆ ਜੀ।
ਫਰਵਰੀ ਚ ਕਰਾ ਲਾ।
ਰਾਜਵੀਰ ਨੇ ਕਰਾਵਾਂਗੇ। ਮੈਂ ਕਹਿੰਦਾ ਦੱਸ। ਬਾਏ।
ਫਰਵਰੀ ਚ ਕਰਾ ਲਾ ਆਪਣਾ ਵਿਆਹ।
ਫਰਵਰੀ ਚ?
ਹਾਂ।
ਓਕੇ।
ਸਹੀ ਰਹਿਣਾ ਫਿਰ।
ਤੂੰ ਕਿ ਚਲੋ ਗਾਇਸ, ਮਿਲਦੇ ਆ ਨਵੇਂ ਬਲੌਗ ਦੇ ਵਿੱਚ।
ਚੱਕ ਪਿਆ।
ਮੰਮੀ ਹੁਣ ਉੱਠੂਗੀ, ਦੁੱਧ 'ਚ ਪੱਤੀ ਪਾਊਗੀ ਤੇ ਸਾਨੂੰ ਪਿਲਾਊਗੀ ਜੱਗ ਜੱਗ, ਦੋ ਦੋ ਗਲਾਸ। ਤੇ ਮਿਲਦੇ ਹੁਣ ਆਪਾਂ ਨਵੇਂ ਬਲੌਗ ਦੇ ਵਿੱਚ। ਬਾਏ ਕਰਦੇ ਸੁੱਖੂ।
ਬਾਏ।
ਬਾਏ ਕਰਦੇ ਸਾਰਿਆਂ ਨੂੰ।
ਬਾਏ।
ਬਾਏ। ਤੇ ਲਾਈਕ, ਸਬਸਕ੍ਰਾਈਬ, ਘੰਟੀ ਵਾਲਾ ਬਟਨ
ਜੇ ਨਾ ਕਿਤਾ ਲਫੇੜਾ ਪੈਣਾ।
ਕਿਸਾਨ ਦਾ ਟਿਚਕ ਟਿਚਕ ਟਿਚਕ।